ਗੰਢੀ ਲੱਗ ਰਹੀ ਹੈ ਮਿੱਤਰੋ। ਲੱਗ ਜਾਣਗੀਆਂ ਵੱਟਾਂ ਸਾਰੀਆਂ।
ਹੂੰ, ਲੱਗਣੀਆਂ ਚਾਹੀਦੀਆਂ, ਤਿੰਨ ਤਾਂ ਲੱਗਣੀਆਂ, ਦੋ ਹੋਰ ਤਾਂ ਲੱਗਣੀਆਂ ਚਾਹੀਦੀਆਂ।
ਪਈ ਹੈ ਬਾਕੀ ਪਨੀਰੀ ਦਾ। ਠੀਕ ਹੈ। ਨਹੀਂ ਨਹੀਂ, ਚਾਰ ਚਾਰ ਉਂਗਲਾਂ ਤੇ ਲਾਈ ਜਾਣਾ,
ਹਾਂ, ਇੰਨਾ ਠੀਕ ਆ, ਹਾਂ, ਸਹੀ ਆ, ਲਾਈ ਜਾ।
ਮੈਨੂੰ ਲੱਗਦਾ ਇਹ ਮੁੱਕ ਜਾਣਗੀਆਂ।
ਹਾਂ, ਇੱਧਰੋਂ ਨਹੀਂ ਅੱਗੇ, ਇੱਧਰੋਂ ਨਹੀਂ ਆਉਣੀ।
ਇੱਧਰੋਂ ਲਿਆ ਤੂੰ, ਮੈਂ ਇੱਧਰੋਂ ਲਿਆ। ਹੈਂ, ਵੱਟਾਂ ਲੱਗ ਜਾਣਗੀਆਂ ਤਿੰਨ ਮੈਨੂੰ ਲੱਗਦਾ ਇਹ। ਹੋਰ ਬਾਹੀ ਪਈ ਹੈ, ਵੱਟ ਤਾਂ ਹੋਰ ਪਾਉਣੀ ਪਊ।
ਆਪਾਂ ਬਾਰਾਂ ਇੰਚ ਵੱਧ ਜੇ ਤਾਂ ਠੀਕ।
ਹੂੰ ਬਈ ਮਿੱਤਰੋ, ਸਬਜ਼ੀ ਕਿਹਨੇ ਕਿਹਨੇ ਲਾਤੀ ਤੇ ਆਪਾਂ ਨੱਪਤੀ ਸਾਰੀ ਸਬਜ਼ੀ। ਉਧਰ ਗਾਜਰ ਗੁੱਜਰ ਤੇ ਹੋਰ ਲਟਰਮ ਪਟਰਮ, ਤੇ ਇੱਧਰ ਚੱਲ ਰਹੀ ਹੈ ਆਪਣੀ ਗੰਢੀ। ਹਰਾ ਪਿਆਜ਼ ਕਹਿੰਦੇ ਇਹਨੂੰ, ਹਰਾ ਗੰਢਾ ਕਹਿੰਦੇ ਆ। ਇਹਦੀ ਚੱਲ ਰਹੀ ਹੈ ਬਿਜਾਈ। ਉਧਰ ਲਾਤੀ ਸਾਰੀ ਸਬਜ਼ੀ ਤੇ ਇੱਧਰ ਲੱਗੀ ਜਾਂਦੀ ਆ।
ਮਸਾਂ ਹੀ ਲੱਗੂ ਲੱਗੀ ਇੱਕ ਵੱਟ, ਇੱਕ ਵੱਟ ਹੋਰ ਲੱਗੂ।
ਹੈਂ, ਆਈ ਤਾਂ ਸਿੱਟੀ ਬੈਠੇ ਆ, ਆਈ ਤਾਂ ਸਿੱਟੀ ਬੈਠੇ ਹੁਣ।
ਹੈ, ਆਹੀ ਵੱਟ ਲੱਗੂ।
ਹਾਂ, ਲੱਗ ਜੂਗੇ।
ਹੈ,
ਲੱਗ ਜਾਣਗੇ, ਦੋ ਲੱਗ ਜਾਣਗੇ, ਇੱਕ ਉਹ ਵੀ ਰਹਿੰਦੀ ਹੈ ਹਜੇ।
ਕਿਹੜੀ ਹੋ
ਕਿ ਉੱਥੇ ਗੋਹ ਲਾ ਦੇਂਗੇ।
ਗੋਭੀ ਲਾ ਦਿਆਂਗੇ ਕੋਈ।
ਚੱਲ, ਤੇ ਕਿਹਨੇ ਕਿਹਨੇ ਲਾਤੀ ਸਬਜ਼ੀ ਮਿੱਤਰੋ, ਜਰੂਰ ਦੱਸਿਓ ਕਮੈਂਟ ਵਿੱਚ। ਵੀ ਤਾਂ ਗੰਢੇ ਹੀ ਬਣੇ ਪਏ ਨਾ।
ਠੀਕ।
ਹੂੰ ਹੂੰ ਰਹਿ ਰਾਸ ਚੱਲੀ ਜਾਂਦੀ ਆ।
ਪਾਣੀ ਛੱਡ ਕੇ ਰੱਖ ਦਾਂਗੇ ਨਾ।
ਹੈਂ?
ਪਾਣੀ।
ਨਾ ਨਾ ਨਾ, ਬੜੀ ਉਠਾ ਦਿੰਦੇ ਮੈਨੂੰ ਤੜਕੇ। ਐਂ ਕਈ ਵਾਰ ਇੱਕ ਪਾਸੇ ਬਰੀ ਜਾਂਦਾ, ਤੜਕੇ ਮਾਰ ਦਾਂਗੇ ਸਾਰੇ ਤੇ।
ਖਾਈ ਖਾਈ।
ਫਿਰ ਭਿੰਡੀ ਜਿਹੜਾ ਕੰਮ ਸੂਤ ਆ ਗਿਆ, ਫਿਰ ਤਾਂ ਨਜ਼ਾਰਾ ਆਵੇ ਦੇਖ ਲਓਗੇ।
ਹੂੰ ਕਹਿੰਦੇ ਦੇਖੀ, ਕਹਿੰਦੇ ਤੇ ਕਿੰਨੀ
ਹੈ ਰਜਾਈਆਂ ਰਜੂਈਆਂ ਭਰਾ ਲਓ ਦੋ ਦੋ।
ਠੰਡ ਕਹਿੰਦੇ ਇੰਨੀ ਪੈਣੀ।
ਵਿਗਿਆਨੀ ਆਏ ਸੀ ਅੱਜ, ਕਹਿੰਦੇ ਠੰਡ ਬਹੁਤ ਪੈਣੀ।
ਵਿਗਿਆਨੀ ਆਏ ਸੀਗਾ ਜੀ।
ਇੱਧਰ ਤਾਂ ਪਈ ਹੈ ਗੰਢੀ ਆ। ਤੇ ਲਓ ਜੀ, ਇੱਧਰ ਹੋ ਉਹ ਸਖਤ ਲਾਤੀ ਸਬਜ਼ੀ ਸਾਰੀ ਅੱਜ। ਤਿੰਨ ਦਿਨ ਹੋ ਗਏ ਸਾਨੂੰ ਲਾਈ ਜਾਂਦੇ ਨੂੰ ਝੂਟੀਆਂ। ਤੇ ਬੁਰੇ ਵਾਲਿਆਂ ਨੂੰ ਇਹ ਗੰਢੀ ਲੱਗ ਰਹੀ ਹੈ ਜੀ, ਹਰਾ ਪਿਆਜ਼ ਖਾਇਆ ਕਰਾਂਗੇ ਸਬਜ਼ੀ ਦੇ ਨਾਲ। ਤੇ ਜਿਹੜਾ ਆਪਣਾ ਸੁੱਕਾ ਪਿਆਜ਼ ਆ, ਉਹਦੀ ਲਾਗਤ ਘਟੂਗੀ। ਤੇ ਇਹ ਜ਼ਰੂਰ ਲਾਓ ਮੇਰੇ ਭਰਾ, ਕਿਸਾਨ ਭਰਾ ਜਿਹੜੇ ਹੈਗੇ ਆ, ਜਿੰਨਾ ਥਾਂ ਹੈਗਾ ਥੋੜ੍ਹਾ ਬਹੁਤਾ ਪੀਚੀ ਜ਼ਰੂਰ ਲਾਓ। ਤੇ ਆਪਾਂ ਇੱਥੇ ਗਾਰਡਨ ਤਿਆਰ ਕਰਤਾ ਸਾਰਾ ਆਹ, ਤੁਹਾਨੂੰ ਪਤਾ। ਤੇ ਬੂਟਿਆਂ 'ਚ ਹੁਣ ਗੰਢੀ ਲੱਗ ਰਹੀ ਹੈ। ਦਾ ਇਸ ਰੋਡ ਸਾਰੇ ਪੌਦੇ ਜਿਹੜੇ ਆਪਾਂ ਲਾਏ ਆ ਤਕਰੀਬਨ।
ਦਸ ਬਾਰਾਂ ਕਿਸਮਾਂ, ਇੱਕ ਦਿਨ ਕਿਸਮਾਂ ਦਸ ਬਾਰਾਂ ਵੀਹ ਕਿਸਮਾਂ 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 ਬੂਟੇ ਊਂ ਛੱਡ ਕੇ ਗਿਣਤੀ ਕੱਲੀ ਫਰੂਟ ਦੀ ਕਿਸਮ ਵੀਹ ਹੋ ਗਈ। ਵੀਹ ਕਿਸਮਾਂ ਦੇ ਜਿਹੜੇ ਫਰੂਟ ਆ ਤਿਆਰ ਹੋਣਗੇ ਆਪਣੇ। ਕੱਲ੍ਹ ਉੱਥੇ ਉਹ ਭੁੱਲ ਗਏ ਆ ਅੰਗੂਰਾਂ ਦੀਆਂ ਬੱਲਾਂ ਦੇਖਣਾ।
ਚੱਲੇ ਆਉਣੇ ਇੱਕ ਦਿਨ ਯਾਰ,
ਹੈਂ
ਚੱਕੀਆਂ ਨਹੀਂ
ਐਂ ਤਾਂ ਕੱਲ੍ਹ ਨੂੰ ਜਾਣਾ ਅਸੀਂ, ਕੱਲ੍ਹ ਨੂੰ ਜਾਣਾ ਬਠਿੰਡੇ,
ਬਸ ਫਿਰ।
ਉਹ ਕਰਾ ਕੇ ਆਉਣਾ ਉਹਨਾਂ ਦਾ
ਹੈਂ
ਅਭੀ ਵਰਗਿਆਂ ਦਾ ਦਾਖਲਾ, ਅਭੀ ਵਰਗਿਆਂ ਦਾ ਦਾਖਲਾ ਕਰਾ ਕੇ ਆਉਣੇ ਆ। ਸੀਗਾ ਉਹ ਪਲੱਸ ਵਨ ਪਲੱਸ ਟੂ ਵੀ ਕਰਾਉਂਦੇ ਆ ਉਹ, ਪਲੱਸ ਟੂ ਤੋਂ ਬਾਅਦ ਜੇ ਬੱਚੇ ਨੇ ਕਿਸੇ ਉਹਨੂੰ ਪੁੱਛਿਆ ਕਹਿੰਦਾ ਲੱਗ ਜੂਗਾ ਕੋਈ ਚੱਕਰ ਨਹੀਂ। ਹਾਂ ਬੈਣ ਟਿਊਸ਼ਨ ਵੀ ਲਾਉਣਾ, ਹਾਂ ਦੀ ਤਿਆਰੀ ਅੱਧੀ ਹੋ ਜੂਗੀ ਜਦੋਂ ਗਾਹਾਂ ਲਾਉਣਾ ਪਲੱਸ ਵਨ ਪਲੱਸ ਟੂ, ਕੀ ਲੈਣਾ ਕੀ ਨਹੀਂ ਲੈਣਾ ਉਹਦੀ ਤਿਆਰੀ ਹੋ ਜਾਂਦੀ ਹੈ।
ਬੈਣ ਆਉਂਦੀ ਹੈ।
ਬੈਣ ਮੈਂ ਹੋਰ ਨਾ ਸੀ ਤਾਂ ਪਲੱਸ ਵਨ ਪਲੱਸ ਟੂ ਤਾਂ ਵਧੀਆ ਹੋ ਜੂਗੀ।
ਦੇਖਦੇ ਹਾਂ। ਮੁਸ਼ਕਲ ਨਹੀਂ ਲੱਗਦੀ, ਨਹੀਂ ਲੱਗਦੀ।
ਹੈਂ ਕਿੰਨੀ ਕੁ ਲੱਗ ਜੂ ਯਾਰ?
ਮੈਂ ਤਾਂ ਉਹ ਬੱਟ ਲਾ ਲਾ ਪਹਿਲਾਂ, ਉਹ ਲਾ ਲਾ ਪਹਿਲਾਂ, ਗੋਭੀ ਇੱਧਰ ਕਰਨੀ ਹੈ ਤਾਂ
ਕਿਹੜੀ ਉਹ ਲਾ ਦਈਏ ਵੀ ਤੇ ਗੋਭੀ ਕਰ ਦਿਆਂਗੇ।
ਤੇ ਉਧਰ ਵੀ ਕਰਦੀ ਇੱਕ ਵੱਟ
ਹੈਂ ਐਂ ਕਰ ਉਹ ਰਹਿਣੀ ਤੇ ਮਟਰ ਕਰ ਦਿਆਂਗੇ ਤੇ ਮਟਰ
ਤੇ ਇੱਧਰ ਵੀ ਕਰਦੀ ਇੱਕ ਹੈ। ਚਲ ਐਂ ਕਰ ਲਾ, ਤਿੰਨ ਵਟਾ ਹੋ ਜਾਣਗੇ।
ਆ ਇਹ ਤੇ ਗੋਭੀ ਇਹ ਤੇ ਕਰ ਦਿੰਦੇ ਆ, ਜਿੰਨੀ ਹੋਊਗੀ ਉਨੀ ਕਰ ਦਿਆਂਗੇ।
ਬਸ ਠੀਕ,
ਪਿਛਲੀ ਵਾਰ ਵੀ ਅੱਧਾ ਹੋਈ ਸੀਗੀ।
ਇਧਰੋਂ ਲਾ ਲਿਆ ਫਿਰ। ਹਾਂ ਯਾਰ, ਜਾਂ ਇਧਰੋਂ ਇਧਰੋਂ ਲਾ ਕੇ ਲਿਆ, ਇਧਰ ਨੂੰ ਗੋਭੀ ਕਰ ਦੇਣੀ।
ਹੈਂ ਲਓ ਜੀ ਗੰਢਾ ਲੱਗੀ ਜਾਂਦਾ ਮੇਰੇ ਵੀਰੋ। ਤੇ ਜ਼ਰੂਰ ਦੱਸੋ ਸਬਜ਼ੀ ਕਿਹਨੇ ਕਿਹਨੇ ਲਾਤੀ। ਹਰਾ ਪਿਆਜ਼ ਲੱਗ ਰਿਹਾ ਇਹ। ਤੇ ਬਾਈ ਨੀਲੇਸ਼ ਰਠੌੜ। ਨਾਨਕ ਮੰਨੇ
ਇੱਥੋਂ ਦੇ ਲਾ ਲਿਆ ਮੈਂ,
ਲੱਗ ਜਾ ਲੱਗ ਜਾ ਬਥੇਰੀ ਹੈ, ਲੱਗ ਹੀ ਜਾਊ ਬਾਟੇ।
ਇਧਰ ਨੂੰ ਆ ਜਾ ਕਰ,
ਇੱਧਰ ਨੂੰ ਇੱਧਰ ਨੂੰ ਪਰੇ ਨੂੰ ਜਾ ਆਰਾਮ ਨਾਲ।
ਲਾ ਦੇਂਗੇ ਇੱਥੋਂ ਤੱਕ।
ਲਓ ਜੀ, ਗੰਢਾ ਲੱਗ ਗਿਆ ਇੱਧਰ, ਪੀਚੀ ਪੀਚੀ ਲੱਗ ਚੁੱਕੀ ਆ ਤੇ ਗੋਭੀ ਦੇ ਟਮਾਟਰਾਂ ਦੇ ਬੂਟੇ ਵੀ ਆ ਚੁੱਕੇ ਆ। ਸਿਆਲ ਵਾਲੀ ਜਿੰਨੀ ਸਬਜ਼ੀ ਆ ਸਾਰੀ ਲਾਤੀ ਮਿੱਤਰੋ। ਕਿਹਨੇ ਕਿਹਨੇ ਲਾਤੀ ਕਮੈਂਟ ਕਰਕੇ ਜ਼ਰੂਰ ਦੱਸੋ। ਕਿਹੜੇ ਕਿਹੜੇ ਸਾਡੇ ਊਂ ਹਜੇ ਲਾਈ ਜਾਂਦੇ ਆ ਜਾਂ ਸੋਚੀ ਜਾਂਦੇ ਆ, ਉਹ ਵੀ ਦੱਸੋ। ਤੜਕੇ ਨੂੰ ਪਾਣੀ ਨਾਲ ਭਰ ਦਿਆਂਗੇ।
ਠੀਕ ਹੈ, ਕੁੱਟ ਵੀ ਤਗੜਾ ਹੋਈ ਜਾਂਦਾ।
ਹੂੰ
ਦੋ ਘੰਟੇ ਹੋ ਗਏ ਖੜੇ ਨੂੰ।
ਕਿੰਨਾ
ਠੀਕ ਵਾਲਾ ਤੇ ਉਹ ਹਾਂ ਲੱਛੂ ਆ ਟੀਟੂ ਮਿਸਤਰੀ।
ਚੱਲੀ ਜਾਂਦਾ ਕੋਈ ਡਿਸਕਸ? ਅੱਛਾ, ਉਹ ਦੇ ਲਾ ਤੇਰਾ
ਪੰਜ ਦਿਨ ਪੰਜ ਦਿਨ
ਹੈ ਮਾ ਲੱਗ ਜੂਗੀ। ਆਹ ਸਿੱਟੇ ਪਏ ਤੂੰ,
ਹੈਂ
ਆਹਾ ਵਿੱਚ ਸਿੱਟੇ ਪਏ ਆ। ਨਿੱਕੇ ਨਿੱਕੇ ਹੈਗਾ, ਸੁੱਟ ਦਿੰਦਾ ਹੋਵੇ।
ਜਿਹੜਾ ਇਹ ਇੱਕ ਤਾਂ ਡਿੱਗਿਆ।
ਆਹ ਦੇ ਇੱਕ ਕਿਉਂ ਕਿੰਨੇ ਚੱਕ ਲਏ ਮੈਂ
ਇਹ ਐ ਨਹੀਂ ਹੱਥ ਚੋਂ ਡਿੱਗਦੇ ਜਦੋਂ ਹੱਥ ਜਦੋਂ ਨਾ ਡਿੱਗਿਆ।
ਆਏ ਨਾ ਮਹਿੰਗੇ ਭਾਅ ਦੀ ਹੈ ਪੀਚੀ।
ਵਧੀਆ ਘਟਾਂ ਲੱਗ ਗਈਆਂ।
ਹਾਂ, ਆਹ ਜਿਹੜਾ ਗੰਢਾ ਵਧੀਆ ਬਣਨਗੇ।
ਹੂੰ ਨੇਰਾ ਦੇ ਕਿੱਡਾ ਹੋਣ ਲੱਗਣਾ ਛੇ ਵਜੇ
ਬਸ ਬਹਿਣ ਲੱਗ ਜਾਣਗੇ।
ਹੈ ਨਹੀਂ
ਇਹ ਤੁਹਾਨੂੰ ਜੋ ਕੱਢ ਕੇ ਲਾ ਦਿੰਦੇ ਜੇ ਲਾਉਣਗਾ ਤਾਂ ਬਰੀਕ,
ਕਰਦੇ ਪੂਰੀ। ਹਾਂ,
ਪਰ ਉਹਨਾਂ 'ਚ ਗੰਢੇ ਹੀ ਹੈ ਨਹੀਂ। ਇਹਨਾਂ 'ਚੋਂ ਨਹੀਂ ਕੱਢਦੇ,
ਇਹ ਗੰਢਿਆਂ ਚੋਂ ਗੰਢਿਆਂ ਦਾ ਕਿੱਥੇ ਬਰੀਕ ਆਪਣੇ ਕੋਲੇ
ਲੈ ਫੱਕ ਜੀ ਲਾ ਦਈਏ ਕਿਤੇ।
ਕੋ ਵੀ ਛੜਤਾ ਹੋਵੇ ਇਹ ਚ ਨਹੀਂ ਜੀ।
ਹੈ ਨਹੀਂ ਕੁਛ ਨਹੀਂ।
ਚੱਲ ਆ ਵੀ ਫਿਰ ਵੀ ਠੀਕ ਲੱਗ ਗਿਆ ਕੰਮ। ਇੱਧਰ ਉਹ ਟਮਾਟਰ ਲਾ ਦਿਆਂਗੇ, ਟਮਾਟਰਾਂ ਦੇ ਬੂਝੇ ਹੈਂ ਐਂ ਕਰ ਲਾਂਗੇ।
ਹੈ ਟਮਾਟਰ ਤੂੰ ਇੱਥੇ ਲਾ, ਲੰਮੇ ਰਹਿਣਗੇ ਉਹ ਤਾਂ ਇੱਥੇ। ਆਹ ਵੱਟ ਲਾ ਆ ਗੋਭੀ ਲਾ ਚਲ ਕੋਈ ਨੀ, ਗੋਭੀ ਲਾ ਦਿਆਂ ਮੈਂ।
ਆਹ ਵੱਟ ਤੇ ਲਾ ਦਾਂਗੇ। ਪਿਛਲੀ ਵਾਰ ਵੀ ਇੱਥੇ ਹੀ ਲਾਏ ਸੀਗੇ, ਹੋਏ ਨਹੀਂ ਪਰ ਇੱਥੇ ਦੇ ਗੋਭੀ ਚੱਕ ਪਹਿਲਾਂ ਤਾਂ। ਸੱਜਣ ਮਿੱਤਰਾਂ ਕਰ ਲਿਆ, ਇਹਦੇ ਵਿੱਚ ਲਿਖਾਵਾਂਗੇ ਤੁਹਾਨੂੰ। ਬਾਹਲੀਆਂ ਛਿੱਟੀਆਂ ਸਾਈਡਾਂ ਤੇ ਉਹ ਫੁੱਲ ਟਮਾਟਰਾਂ ਦਾ ਗਿਣਤੀ ਦੇ ਬੁੱਝੀ ਹੈ। ਬਾਲਟੀ ਦਾ ਪਾਣੀ ਪਾ ਗਈ ਨਾ ਜਦੋਂ ਨਾ ਟਮਾਟਰ ਗੋਭੀ ਦੋਵਾਂ ਹੀ ਪਾ ਦਾਂਗੇ। ਵਾਹਿਗੁਰੂ ਜੀ ਕੀ ਫਤਿਹ।
ਪੌਦੇ ਤੇਰੇ ਆਹ ਪੌਦੇ ਤੇਰੇ ਆਹ ਇਕਤਾਲੀ ਆ ਬੜਾ ਖੁੱਲ੍ਹਾ ਕਰਤਾ।
ਨਹੀਂ ਹੈਗਾ ਬੂਟਾ।
ਤੇ ਆਪਾਂ ਹੈਗੇ ਤਿੰਨ ਤੇ ਚਾਰ, ਪੰਜ, ਛੇ, ਸੱਤ, ਅੱਠ ਪੌਦੇ, ਤੇ ਚਾਰ, ਪੰਜ, ਛੇ, ਸੱਤ, ਅੱਠ ਪੌਦੇ ਆਪਾਂ ਹੈਗੇ ਆ ਜਿਹੜੇ ਉਹ ਲਾਉਣੇ ਆ। ਪਹਿਲਾਂ ਗਿਣਤੀ ਕਰ ਲਈਏ, ਤਿੰਨ, ਚਾਰ, ਪੰਜ, ਛੇ। ਸਬਜ਼ੀ ਤੇ ਹਨੇਰਾ ਹੋ ਚੁੱਕਿਆ। ਚਾਰ ਤੇ ਸੱਤ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ। ਇਹ ਛੋਟੇ ਆ ਯਾਰ, ਛੋਟੇ ਦੋ ਦੋ ਲਾ ਦਿਆਂਗੇ। ਵਧੀਆ ਵਧੀਆ ਬਈ ਵਧੀਆ, ਬਹੁਤ ਟੌਪ ਚੱਲ ਰਿਹਾ ਕੰਮ ਸਬਜ਼ੀ ਦਾ। ਸਬਜ਼ੀ ਲਾ ਰਹੇ ਸੀ, ਇੱਧਰ ਲਾਤੀ ਆਪਾਂ ਸਾਰੀ, ਇੱਧਰ ਲਾ ਰਹੇ ਆ। ਗੰਢੇ ਲਾਤੇ ਤੇ ਹੁਣ ਚੱਲੀ ਜਾਂਦਾ ਆਪਣਾ ਟਮਾਟਰ ਦਾ ਕੰਮ। ਮਾੜਾ ਜਿਹਾ ਮੁੱਠੀਆਂ ਟੋਏ ਜਿਹੇ ਬਣਾ ਦਈਆਂ, ਗਲਾਸ ਗਲਾਸ ਪਾਣੀ ਜਿਹਾ ਪਾ ਦਾਂਗੇ ਹੁਣ ਹੱਥ ਨੇ। ਅੱਜ ਹਨੇਰਾ ਹੋ ਆਉਂਦੇ ਲਾਉਂਦਿਆਂ ਨੂੰ ਸਬਜ਼ੀ।
ਕਿਹੜੇ ਆ ਉਹ ਸਰਪੰਚੀ ਵਾਲੇ? ਭਰ ਲੈ ਇੱਕ ਨਾਲ ਡੱਬਾ ਚੱਕ ਲਈ ਕੋਈ। ਚੰਨ ਚੰਨ ਚ ਸਬਜ਼ੀ ਲਾ ਦਈਏ। ਸਿਆਲ ਵਾਲੀ ਸਬਜ਼ੀ ਤਾਂ ਹੋ ਜਾਂਦੀ ਹੈ, ਗਰਮੀ ਵਾਲੀ ਸਬਜ਼ੀ ਕਰਨੀ ਔਖੀ ਹੋ ਜਾਂਦੀ ਹੈ।
ਦੋ ਬੂਝੇ ਘੱਟ
ਹੈਂ, ਉਧਰੋਂ ਕੱਢ ਕੇ ਲਾ ਦੇ।
ਬਸ ਬਥੇਰੇ ਹੋਣਗੇ। ਕੱਲ੍ਹ ਨੂੰ ਇੱਥੇ ਹੋਰ ਲੈ ਕੇ ਲਾ ਦਾਂਗੇ, ਇੱਧਰੋਂ ਵੀ ਕੱਢ ਕੇ ਲਾਤੇ। ਉਹ ਨਾ ਆ ਜਿਹੜੇ ਮੈਂ ਆਹ ਲਾਈ ਆ ਗੋਭੀ ਹਨਾ, ਸਾਰੇ ਇਹ ਦੋ ਦੋ ਬੂਝੇ ਲਾਏ ਆ ਮੈਂ ਸਾਰੇ।
ਹੂੰ। ਬਹੁਤ ਸੰਘਣੀ ਹੋਊਗਾ ਉਹ ਵੀ।
ਉਹਦੇ ਬੂਟੇ ਪੱਟ ਲਾਂਗੇ ਵਿੱਚੋਂ।
ਹੂੰ।
ਐਂ ਲਾਇਆ ਮੈਂ ਵੀ ਉੱਗਣ ਬੰਨ ਰਹੇ ਨਾ ਕਿਤੇ, ਤਿੰਨ ਵੀ ਲੱਗ ਗਏ, ਦੋ ਦੋ ਤਾਂ ਹਰ ਹਾਲਤ 'ਚ ਹੀ ਹੈ, ਤਿੰਨ ਵੀ ਹੈ ਕਿਤੇ ਕਿਤੇ।
ਬਸ ਪਈ ਵੀ ਹੋਊ ਵੀ ਹਜੇ।
ਹੈ ਵੀ ਬਹੁਤ ਪਿਆ।
ਹੂੰ। ਫੱਕ ਤਿਆਰ ਕਰ ਲਾਂਗੇ ਉਹਦੀ। ਟਮਾਟਰਾਂ ਦੇ ਬੂਟੇ ਕਮਾ ਚ।
ਉਹ ਉੱਥੇ ਕੱਲ੍ਹ ਨੂੰ ਉਹ ਲਾ ਦਈਏ ਸਿੱਟ, ਉਹ ਰਹਿ ਗਿਆ।
ਕੀ ਹੋਏ?
ਉਹ ਜਗ੍ਹਾ ਉੱਥੇ ਲਾਉਣ ਵਾਲਾ, ਉਹ ਤਾਂ ਉੱਥੇ ਛਿੱਟੇ ਹੀ ਦੇ ਦਾਂਗੇ ਨਾ, ਪਰ ਓੜੇ ਕੱਢ ਦੇਣਗੇ ਯਾਰ।
ਤੜਕੇ ਸਿੱਟਾ ਦੇ ਕੇ ਪਾਣੀ ਛੱਡਦੇ, ਪਾਣੀ ਦੇ ਕੇ ਬਸ਼ਰਮ ਹੁੰਦਾ ਤਾਂ ਹੈ।
ਲਾਵਾਂਗੇ ਲਾਵਾਂਗੇ ਓੜੇ, ਉਹ ਬੂਝੇ ਲਾਵਾਂਗੇ।
ਮੈਂ ਸੰਘਣੇ ਕਰਤੇ।
ਨਹੀਂ, ਸੰਘਣੇ ਰਹਿਣ ਦੇ, ਕੁਛ ਨਹੀਂ ਹੁੰਦਾ।
ਹੈਂ।
ਬੂਟਾ ਮਰ ਜਾਂਦਾ ਵਿੱਚੋਂ, ਫਿਰ ਔਖਾ ਹੋ ਜਾਂਦਾ। ਸੰਘਣੇ ਰੱਖ। ਪਾਸੇ ਤੇ ਲਾਈ ਹੈ?
ਹਾਂ, ਸਾਈਡ ਤੇ।
ਜਮਾ ਟੀਸੀ ਤੇ ਲਾਈ ਹੈ।
ਸਾਈਡ ਤੇ ਲਾਉਣੀ ਥੋੜੀ ਜਿਹੀ।
ਹੈਂ?
ਇੱਧਰਲੀ ਸਾਈਡ ਤੇ ਲਾਉਣੀ ਸੀ।
ਕਰਕੇ ਹੁਣ ਆਇਆ ਪਾਣੀ ਛੱਡਿਆ ਜੀ।
ਇੱਥੋਂ ਤੱਕ ਹੀ ਆਈ ਆ ਤਾਂ ਘੱਟ ਸੀ ਨਾ ਗੋਭੀ। ਹਾਂ, ਟਮਾਟਰ।
ਹੋਰ ਲੈਵਾਂਗੇ, ਇੱਧਰ ਲਾ ਦਾਂਗੇ ਲਿਆ ਕੇ।
ਤੇ ਲਓ ਜੀ, ਸਬਜ਼ੀ ਕੀ ਲੱਗ ਪਾਣੀ ਪਾ ਦਈਏ ਨਾ ਗਲਾਸ ਗਲਾਸ। ਤੇ ਇਹਨਾਂ ਚੋਂ ਮੈਂ
ਮਿਰਚਾਂ।
ਮਿਰਚਾਂ ਹੀ ਲੈ ਆਇਆ, ਮੈਂ ਭੁੱਲ ਗਿਆ ਮਿਰਚਾਂ।
ਮਿਰਚਾਂ।
ਮਿਰਚਾਂ ਹੀ ਲੈ ਆਇਆ, ਮੈਂ ਭੁੱਲ ਗਿਆ ਮਿਰਚਾਂ। ਮਿਰਚਾਂ ਉਹ ਹੈਗੀਆਂ ਐਂ ਤਾਂ ਕਿ ਨਾ, ਪਰ ਉਹ ਲੱਗਦੀਆਂ ਨੀ ਨਾ, ਪੱਕ ਗਏ ਬੂਟੇ ਉਹ।
ਕਿਹੜੀਆਂ? ਉਹ ਪੱਟ ਕੇ ਉਧਰੋਂ ਮੈਂ ਬੂਟੇ ਲਾ ਦਿਆਂਗੇ ਨਵੇਂ।
ਹੂੰ ਹੂੰ।
ਵਧੀਆ ਲੋਟ।
ਹੋ ਜੂਗਾ ਹੁਣ ਸਬਜ਼ੀ ਦਾ ਹੀ।
ਇਹ ਤਾਂ ਹੁਣ ਆਪਾਂ ਚਿੱਟੇ ਮੱਛ।
ਇਹ ਤੇ ਲਾ ਦੇ ਝੁੱਟੀ ਦਾ ਗੁੱਡ ਕੇ ਨਾ ਇੱਕ ਵਾਰੀ ਕਸ ਕੇ ਨਹੀਂ ਗੁੱਡ ਦਾਂਗੇ ਬੇਸ਼ੱਕ ਦੀ।
ਹਾਂ, ਇਹਨੂੰ ਕੱਲ ਨੂੰ ਗੋਡਾਂਗੇ। ਤੜਕੇ ਤੜਕੇ ਲਾ ਦਿਆਂਗੇ ਝੁੱਟੀ। ਲੀਟਰ ਲੈ ਆਇਆ ਤੂੰ?
ਚਲੋ ਹਨੇਰਾ ਹੋ ਗਿਆ ਤੇ ਅਸੀਂ ਕਰਦੇ ਹਾਂ ਲਾਈਵ ਬੰਦ। ਤੇ ਜਿੰਨ ਬੰਦ ਤੇ ਜਿੰਨੇ ਵੀ ਸੱਜਣ ਜੁੜੇ ਸਾਰਿਆਂ ਦਾ ਧੰਨਵਾਦ। ਇੰਨਾ ਮੁੜਕਾ ਆਇਆ ਓਏ। ਆਈ ਮੈਂ ਉਸ ਡਿੱਕੀ ਜਾਵਾਂ, ਇਹ ਹੁਣ ਆਇਆ, ਹੁਣ ਆਇਆ, ਹੁਣ ਆਇਆ।
ਹੂੰ।
ਘਰੇ ਆ ਕੇ ਫਿਰ ਆਉਣ ਸਾਰ ਹੀ ਕਰਤਾ ਫੋਨ ਕਿ ਠਹਿਰ ਕੇ ਕੀਤਾ ਸੀ?
ਹੁਣ ਫਰੀ ਕਰਤਾ ਸੀ। ਆਕੇ ਆ ਸੀਗਾ ਮੈਂ ਨਾਲੇ ਲੱਗਦਾ।
ਲੱਗਦਾ ਨਹੀਂ ਸੀ ਅੱਜ।
ਇੱਕ ਨੂੰ ਲੱਗਣ ਲੱਗਾ।
ਫਿਰ ਲੇਟ ਕਾਹਤੋਂ ਹੋਇਆ ਤੂੰ?
ਹੈ?
ਲੇਟ
ਲੰਘੀ ਸੀ ਮੇਰੀ ਸਾਢੇ ਚਾਰ ਵਾਲੀ।
ਲੈ ਵੀ ਪਾ ਪਾਣੀ।
ਜਿਹੜੀ ਸਾਢੇ ਬਾਰਾਂ ਚੋਂ।
ਨਹੀਂ ਸਰ ਤੇ ਬੱਸ ਤੇ ਉਹਦੇ ਬੈ- ਸਕੂਲ ਵਾਲੀ ਬੱਸ ਤੇ
ਉਹ ਪਾ ਦੇ ਸਾਰੇ ਨੂੰ। ਉਧਰੋਂ ਆ ਜਾ।
ਟਿਊਸ਼ਨ ਨਹੀਂ ਗਿਆ ਅੱਜ ਮੈਂ।
ਜਿਹੜਾ ਲੱਗਦਾ।
ਇੱਕ ਨਹੀਂ ਲੱਗਦਾ, ਇੱਕ ਤਾਂ।
ਅੱਛਾ, ਇੱਕ ਨਹੀਂ ਲੱਗਦਾ। ਮੈਨੂੰ ਦੱਸ ਕੇ ਜਾਇਆ ਕਰ।
ਪਾ ਦਿਆ ਕਰ, ਪਾ ਦਿਆ ਕਰ ਪਾਣੀ।
ਪਾ ਦੇ, ਪਾ ਦੇ, ਕੁਛ ਨਹੀਂ ਹੁੰਦਾ।
ਐਂ ਬਸ ਢਲ ਜਾਣ ਦੇ, ਕੁਛ ਨਹੀਂ ਪਾਣੀ। ਐਂ ਤੜਕੇ ਨੂੰ ਜੜ ਵਾਲਾ ਥਾਂ ਤਰੜਾ ਹੋ ਜੂ।
ਹੂੰ।
ਐਂ ਪਾਉਣਾ ਪਾ ਦੇ, ਪਾ ਦੇ, ਕੋਈ ਡਰ ਕੇ ਨਾ ਪਾ ਖਿੱਚ ਕੇ।
ਆਇਆ ਚੁੰਡੀ ਨਾਲ ਐਂ ਟੋਆ ਜਿਹਾ ਬਣਾ ਦੇ, ਪਾਣੀ ਬਹੁਤ ਪੈ ਜਾਂਦਾ ਉਹ 'ਚ। ਤੂੰ ਆ ਤੜਕੇ ਭਰ ਦਿਆਂ ਤਾਂ ਕੀ ਹੁੰਦਾ ਰਾਤ ਰਾਤ ਚ।
ਭਰ ਦਿਆਂ ਕਿਰਾਂ ਸਲਾਹ ਲਾ ਉਹ ਰਹਿ ਗਿਆ ਇੱਕ ਬੂਟਾ।
ਆ ਛੱਡ ਗਿਆ ਇੱਕ। ਇੰਨੀ ਨਿਗਾਹ ਕਮਜ਼ੋਰ।
ਐਂ ਬਸ ਐਂ ਪਾ ਰਾਜੀ ਢਾਲ ਨਾ ਅਭੀ ਚਾਰੇ ਪਾਸੇ ਗਲਾਈ ਜੀ ਕਰ ਦਿਆ ਕਰ ਪਾਣੀ ਦੀ।
ਬਾਲਟੀ ਲੈ ਲੈ ਨਾਲ।
ਹਾਂ ਬਸ। ਤੜਕੇ ਨੂੰ ਤਾਂ ਪੱਤੇ ਖੜੇ ਹੋ ਜਾਣਗੇ।
ਲਾਉਣ ਵੇਲੇ ਐਂ ਕੀਤਾ ਹੁੰਦਾ।
ਬਸ ਮੈਂ ਰੱਖਿਆ ਹੁਣ ਜਾ।
ਉਹ ਪਛਤੇ ਹੋਣਾ ਜੇ ਲੰਘ ਗਿਆ ਵੀ।
ਹੈਂ, ਇਹ ਤਾਂ ਗੱਲ ਹੈ ਤੇਰੀ, ਲੰਘਿਆ ਵੇਲਾ ਮੁੜ ਕੇ ਹੱਥ ਆਉਂਦਾ ਨਹੀਂ ਨਾ।
ਉਹ ਲੈ ਜਾ।
ਲੈ ਆ ਬਸ, ਪਾਇਆ ਮੈਂ। ਜਦੋਂ ਮਿੰਟ ਪਹਿਲਾਂ ਆਇਆ ਤਾਂ ਸਾਰੇ ਬੂਟਿਆਂ 'ਚ ਪਾਣੀ ਪਾਉਣ ਦਾ ਬਾਲਟੀ ਬਾਲਟੀ।
ਲੰਘੀ ਕਿਉਂ?
ਉੱਥੇ ਪਾਇਆ ਸੀ ਪਾਣੀ ਓਏ? ਭਰਤੇ ਫੁੱਲ।
ਚਾਰ ਚਾਰ ਬਾਲਟੀਆਂ ਪਾ ਦੀਆਂ।
ਬਸ ਠੀਕ ਹੈ, ਚਾਹੀਦੇ ਬਹੁਤ ਟਾਈਮ ਹੋ ਗਿਆ ਹੁਣ ਤਾਂ।
ਕੱਲ ਨੂੰ ਮਾੜੇ ਮਾੜੇ ਟੋਏ ਬਣਾਵਾਂ ਗਿੱਲੇ ਜਿਹੇ ਚ, ਤੇ ਸਮਾਰ ਕੇ ਫੇਰ ਭਰ ਦਿਆਂਗੇ।
ਹਾਂ, ਉਹਨਾਂ ਸਾਈਡਾਂ ਤੇ ਟੋਆ ਬਣਾ, ਵਿੱਚ ਵਿੱਚ ਕਹੀਂ ਨਹੀਂ ਮਾਰਦੇ ਉਹਨਾਂ ਦੇ।
ਹਾਂ ਹਾਂ, ਅੱਜ ਤਾਂ ਚਾਰ ਚਾਰ ਬਾਲਟੀਆਂ ਪਾ ਦੀਆਂ।
ਬਸ ਹਜੇ ਉਧਰ ਵੀ ਹੈਗੇ ਪੰਦਰਾਂ ਪੌਦੇ, ਠੀਕ ਆ।
ਉਹ ਟੋਪੀ ਚ ਭਰ ਲਿਆ
ਆ ਪੈਰ ਦੇ ਬਾਹਰ ਨਾ।
ਕੋਈ ਨਹੀਂ।
ਲਓ ਜੀ, ਸਬਜ਼ੀ ਲੱਗ ਚੁੱਕੀ ਹੈ ਮਿੱਤਰੋ, ਜਿਹਨੇ ਖਾਣੀ ਹੋਈ ਪਹੁੰਚੋ। ਚੱਕ ਲਿਆ ਬਾਲਟੀ, ਚੱਪਲਾਂ ਪਾਈਏ, ਚੱਪਲਾਂ ਕੋਲ ਲਾਈਏ ਨਾ। ਆ ਜਾ ਆ ਜਾ, ਇੱਧਰ ਨਹੀਂ, ਇੱਧਰ ਨਹੀਂ ਪਾਉਣਾ, ਇੱਧਰ ਪਾਉਣਾ।
ਕਿਉਂ?
ਗੰਢਿਆਂ 'ਚ ਤਾਂ ਤੜਕੇ ਪਾਣੀ ਲਾ, ਇਹਨੂੰ ਕੁਛ ਨਹੀਂ ਹੁੰਦਾ। ਜਿਹੜੇ ਪੌਦੇ ਲਾਏ ਨਾ ਤਾਜ਼ੇ, ਇਹਨਾਂ ਨੂੰ ਮਾੜਾ ਮਾੜਾ ਪਾਣੀ ਮਿਲ ਜਾ ਸੀ। ਇਹ ਛੋਟੇ ਆ ਜਮਾਂ, ਬਰੀਕ ਪੌਦੇ ਆ ਸੀ।
ਇੱਥੋਂ ਸ਼ੁਰੂ ਆ।
ਇੱਥੋਂ ਆ ਸੀ, ਇੱਥੋਂ ਇੱਥੋਂ ਮੇਰੇ ਪੈਰ ਕੋਲ। ਨਹੀਂ, ਥੋੜ੍ਹਾ ਥੋੜ੍ਹਾ ਪਾ ਦੀ ਬਸ ਬਸ।
ਆਦਾ ਮੈਂ ਲਾਇਆ ਨਹੀਂ ਸੀ।
ਹੂੰ
ਆਹ ਕਾਲੇ ਟਮਾਟਰ
ਹਾਂ, ਬੜੀ ਪਛਾਣ ਕੀਤੀ ਨੇਰੇ ਚੋਂ
ਇੱਥੇ ਹੀ ਲਾਉਣੇ, ਇੱਥੇ ਹੀ ਲਾਉਣੇ ਨੇ ਮਹਾਂ
ਹੈਂ। ਇੱਧਰ ਇੱਧਰ ਪਿੱਛੇ ਰਹਿ ਗਿਆ ਇੱਕ ਬਾਟੀ, ਇਹ ਆਉਂਦੀ ਇਹਦੇ ਇੱਥੇ ਟਮਾਟਰਾਂ ਦੇ।
ਕਿਉਂ
ਇਹਦੇ ਇੱਕ ਮਟਰ ਲਾਉਣੇ ਸੀ, ਇਹਨਾਂ ਨੇ ਲਾਏ ਨਹੀਂ ਮਟਰ, ਫਿਰ ਆਪਾਂ ਟਮਾਟਰ ਲਿਆ ਕੇ ਲਾ ਤੇ। ਹਰੇ ਮਟਰ, ਹਰੇ ਲਾਲ ਟਮਾਟਰ ਬੋਲਣ ਨਹੀਂ ਆਉਂਦੇ ਪਿੰਡਾਂ 'ਚ, ਲਾਲ ਟਮਾਟਰ ਤੇ ਹਰੇ ਮਟਰ। ਉਹ ਇਹ ਇਹ ਲਾਲ ਟਮਾਟਰ ਆ ਤੇ ਉਹ ਹਰੇ ਮਟਰ। ਐਂ ਕਾਹਤੋਂ ਬੋਲ ਦਿੰਦੇ ਵੀ ਲਾਲ ਟਮਾਟਰ ਹਰੇ ਮਟਰ? ਕਦੇ ਮਟਰ ਵੀ ਲਾਲ ਹੋਏ ਆ? ਪਾ ਦੇ ਪਾ ਦੇ ਪਾਣੀ, ਕੁਛ ਨਹੀਂ ਹੁੰਦਾ। ਸੰਗਦਾ ਕਿਉਂ ਹੈ?
ਇਹ ਨਾ ਸੰਗਦੇ ਹੁਣ ਬਸ।
ਇਹ ਨਹੀਂ ਸੰਗਦੇ।
ਸੰਗਦੇ ਆ ਜਿਹੜਾ ਗੱਲ ਜਾਂਦੀ ਹੈ ਬਰਾਬਰ ਟੱਕਰ ਕਰ ਜਾਂਦਾ।
ਚੱਲ ਬਾਕੀ ਪਾਣੀ ਉਹ ਬਾਲਟੀ ਜਿਹੜੀ ਉਹ ਸੇਬ ਚ ਪਾ ਦੇ। ਐਪਲ ਮੇ ਪਾਣੀ ਡਾਲ ਦੋ।
ਐਪਲ ਨੂੰ ਕਿਉਂ ਪਾਈ ਜਾਣਾ?
ਹੂੰ
ਐਪਲ ਨੂੰ ਪਾਈ।
ਕਿਉਂ ਐਪਲ ਨੂੰ ਕਿੱਥੇ ਪਾਇਆ? ਕ- ਅੱਜ ਤੋਂ ਪਹਿਲਾਂ ਅੱਧਾ ਘੰਟਾ ਪਹਿਲਾਂ ਆਇਆ ਤਾਂ ਇੱਕ ਇੱਕ ਬਾਲਟੀ ਸਾਰਿਆਂ 'ਚ ਪਾ ਆਉਂਦਾ।
ਬਸ ਇਹ ਚੋਂ ਉਹ ਚ ਪਾਣਾ ਹੁਣ।
ਪਾ ਦੇ ਕੇ ਰਾਜੇ ਚ ਪਾ ਦੇ, ਕੱਲ੍ਹ ਨੂੰ ਪਾਵਾਂਗੇ ਸਾਰਿਆਂ 'ਚ ਕਰਕੇ। ਲਓ ਜੀ, ਧੰਨਵਾਦ ਮਿੱਤਰੋ, ਚੱਪਲਾਂ ਪਾ ਲਿਆ ਤੇ ਆਪਣੀ ਸਬਜ਼ੀ ਲੱਗ ਚੁੱਕੀ ਹੈ। ਹਰੀ ਗੰਢਾ, ਲਾਲ ਗੰਢਾ, ਹਰਾ ਗੰਢਾ, ਸੁੱਕਾ ਗੰਢਾ, ਗੋਭੀ, ਮਟਰ, ਟਮਾਟਰ ਹੈਂ, ਮੂਲੀ। ਹਾਂ, ਭਰਿਆ ਫੀਸ ਤੇਰੀ
ਕਿਹੜੀ ਸੀ ਬੀ ਐਸ ਈ ਵਾਲੀ?
ਸੀ ਬੀ ਐਸ ਈ ਵਾਲੀ। ਪੱਚੀ ਸੌ ਰੁਪਇਆ ਭਰਾਉਣਾ ਸੀ ਉਹਨਾਂ ਨੇ, ਕਿਹੜਾ ਕੁਛ ਚੈੱਕ ਕਰਾਉਣਾ ਸੀ।
ਸਾਈਨ ਕਰਾ ਕੇ ਨਹੀਂ ਆਏ ਤੁਸੀਂ?
ਸਾਈਨ ਕੀਤੇ ਆ।
ਤੇ ਉਹ ਚੈੱਕ ਕੀਤਾ ਸੀਗਾ ਬਾਇਓ?
ਚੈੱਕ ਕਰਨ ਨੂੰ ਕੁਛ ਵੀ ਨਹੀਂ ਸੀ, ਇਕੱਲਾ ਨਾਂ ਸੀਗਾ, ਤੇਰਾ ਨਾਂ ਸੀ, ਮੇਰਾ ਨਾਂ ਸੀ, ਤੇਰੀ ਮਾਂ ਦਾ ਨਾਂ ਸੀ, ਬਸ। ਨਾ ਡੇਟ ਆਫ ਬਰਥ ਸੀ, ਨਾ ਕੁਛ ਹੋਰ ਸੀ।
ਫੀਸ ਇੱਕੀ ਸੌ ਆ ਯਾਰ, ਚਾਰ ਸੌ ਵੱਧ ਲਈ।
ਹੈਂ, ਚਾਰ ਸੌ ਵੱਧ ਲਿਆ। ਮੈਂ ਪੁੱਛਿਆ ਸੀ, ਮੈਂ ਇੱਕੀ ਸੌ ਹੈ, ਕਹਿੰਦੇ ਵਧੂਗੀ। ਮੈਂ ਵਧੂਗੀ ਪਹਿਲੀ ਵਾਰ ਤੁਸੀਂ ਵੱਧ ਲਓਗੇ।
ਹਾਂ, ਕਹਿੰਦੇ ਇੱਕੀ ਸੌ ਦੇ ਦਿੰਦੇ ਆ।
ਹਾਂ, ਜੇ ਵੱਧ ਗਈ ਉਦੋਂ ਦੱਸ ਦਿਓ ਕਿ ਨਹੀਂ। ਚਲ।
ਆ ਪਿਛਲੇ ਸਾਲ ਹਜੇ ਤਿੰਨ ਸੌ ਭਰਾਇਆ ਸੀ, ਨੌਵੀਂ ਚ ਭਰਾਇਆ ਸੀ ਕਿਹੜਾ ਤਿੰਨ ਸੌ ਇਹਨਾਂ ਨੇ ਵੀ ਇਹ ਥੋੜਾ ਦਸਵੀਂ ਦਾ ਜਿਹੜਾ ਤੁਸੀਂ
ਹੂੰ ਹਾਂ, ਤਿੰਨ ਸੌ ਕਾਹਦਾ ਭਰਾਇਆ?
ਪਿਛਲੇ ਸਾਲ ਭਰਾਇਆ ਸੀ ਨੌਵੀਂ ਚ।
ਹਾਂ,
ਹਾਂ, ਮਹੀਨੇ ਦੀ ਵੀ ਤੁਹਾਡਾ ਆਹ ਵਾਲੇ ਫਿਰ ਦਸਵੀਂ ਚ ਫੇਰ ਹੀ ਹੋਵੋਗੇ ਤੁਸੀਂ ਵੀ ਆ।
ਅੱਛਾ, ਉਹੀ ਬਾ ਪੈਸੇ ਵੱਢਣ ਦੇ ਤਰੀਕੇ ਆ ਪੁੱਤ।
ਇਹਦੀ ਵੀ ਡੇਢ ਸੌ ਹੁੰਦੀ ਹੈ ਫੀਸ, ਡੇਢ ਸੌ ਵੱਧ ਲੈ ਗਏ।
ਹਾਂ, ਲੁੱਟੀ ਜਾਂਦੇ ਆ ਬਸ।
ਲਓ ਜੀ, ਧੰਨਵਾਦ ਜਿੰਨੇ ਵੀ ਲਾਈਵ ਤੇ ਸੱਜਣ ਜੁੜੇ ਸੀਗੇ। ਤੇ ਆਪਾਂ ਲਾ ਰਹੇ ਸੀਗੇ ਸਬਜ਼ੀ, ਤਾਂ ਕਰਕੇ ਕੀਤਾ ਲਾਈਵ, ਤੇ ਅੰਧੇਰਾ ਹੋ ਚੁੱਕਿਆ, ਸ਼ਾਮਾਂ ਪੈ ਚੁੱਕੀਆਂ। ਤੇ ਕੱਲ੍ਹ ਨੂੰ ਸਵੇਰੇ ਤੁਹਾਨੂੰ ਦੱਸਾਂ ਕਿਵੇਂ ਕਿਹੜੀ ਕਿਹੜੀ ਸਬਜ਼ੀ ਲਾਤੀ। ਆ ਦੇਖੋ ਸ਼ਾਮ ਦੇ ਟਾਈਮ ਤੇ ਦਰਖਤ ਦਾ ਨਜ਼ਾਰਾ ਹਨਾ, ਵਾਹ ਕਿਆ ਬਾਤ ਹੈ। ਇਹਨਾਂ ਥੱਲੇ ਹੁਣ ਜਦੋਂ ਐਂ ਕਰਕੇ ਬੱਲਬ ਲਾਤੇ ਆਪਾਂ, ਤਾਂ ਨੂੰ ਐਂ ਕਰਕੇ ਦੂਰੋਂ ਬੜੇ ਸੋਹਣੇ ਲੱਗਿਆ ਕਰਨੇ ਆ ਮਿੱਤਰੋ। ਇਹਨਾਂ ਥੱਲੇ ਇੱਕ ਇੱਕ ਬੱਲਬ ਲਾਉਣਾ ਆਪਾਂ, ਅਗਲੇ ਸਾਲ ਤੁਹਾਨੂੰ ਦਿਖਾਵਾਂਗੇ ਇੱਥੇ ਬਣਾ ਕੇ ਐਂ ਚੁਕਰਿੱਦਾ। ਤੇ ਜਿੰਨੇ ਵੀ ਸੱਜਣ ਜੁੜੇ ਸਾਰਿਆਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। Thank you.